ਮਾਨਯੂਗ ਮੁੱਖ ਮੰਤਰੀ ਪੰਜਾਬ ਜੋ ਕਿ ਪੰਜਾਬ ਦਾ ਦਰਦ ਰੱਖਦੇ ਨੇ ਫਿਰ ਮੈਂ ਦੇਖ ਰਿਹਾ ਜਦੋਂ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ ਉਹਨਾਂ ਨੇ ਰਾਹ ਦੇਣੇ ਕੀਤਾ ਹੋਇਆ ਹੈ ਉਹ ਲੋਕ ਵੀ ਅੱਜ ਪ੍ਰਸ਼ੰਸਾ ਜਿਹੜੀ ਆ ਉਹਨਾਂ ਦੀ ਮਿਹਨਤ ਦੀ ਕਰ ਰਹੇ ਨੇ ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਈ ਰੂਟ ਤੇ ਦੁਰਘਟਨਾ ਹੋ ਜਾਂਦੀਆਂ ਸੀ ਕਈਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਸੀ ਕਿਉਂਕਿ ਸਮੇਂ ਸਿਰ ਹਸਪੀਟਲ ਨਾ ਪਹੁੰਚਣ ਕਰਕੇ ਅੱਜ ਬਟਾਲੇ ਵਿਖੇ ਸਾਨੂੰ ਮਟਾਲਾ ਪੁਲਿਸ ਨੂੰ ਜਿਹੜੀਆਂ ਐਸਐਸਐਫ ਜਿਹੜੀਆਂ ਸਰਕ ਸੁਰੱਖਿਆ ਫੋਰਸ ਜਿਹੜੀ ਆ ਉਹ ਮਹੱਈਆਂ ਕਰਾਈਆਂ ਗਈਆਂ ਨੇ ਸਾਨੂੰ ਗੱਡੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਗਈਆਂ ਨਾਲ ਟੀਮਾਂ ਜਿਹੜੀਆਂ ਨਾਲ ਦਿੱਤੀਆਂ ਗਈਆਂ ਨੇ ਮੈਂ ਤੈਅ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿਉਂਕਿ ਜੋ ਅਸੀਂ ਲੋਕਾਂ ਨੂੰ ਕਿਹਾ ਸੀ ਵੀ ਤੁਹਾਡੇ ਹੱਕਾਂ ਲਈ ਤੁਹਾਡੇ ਹੱਕ ਸੱਚ ਲਈ ਨਾਲ ਤੁਰਾਂਗੇ ਤੁਹਾਡੀ ਹਿਫਾਜ਼ਤ ਲਈ ਨਾਲ ਤੁਰਾਂਗੇ ਇਹ ਵੀ ਜਿਹੜਾ ਮਾਨਜੁਗ ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਵੱਡਾ ਮੈਂ ਕਹਿ ਸਕਦਾ ਵੀ ਉਪਰ ਆਲਾ ਹੈ ਕਿਉਂਕਿ ਇਹ ਜਿਹੜੀਆਂ ਗੱਡੀਆਂ ਨੇ ਹਮੇਸ਼ਾ ਰੋਡ ਦੇ ਉੱਤੇ ਰਹਿਣਗੀਆਂ ਜਦੋਂ ਵੀ ਕਿਤੇ ਕੋਈ ਦੁਰਘਟਨਾ ਹੁੰਦੀ ਹੈ ਰੱਬ ਨਾ ਕਰੇ ਕੋਈ ਕਿਸੇ ਦਾ ਨੁਕਸਾਨ ਹੋਵੇ ਪਰ ਜਦੋਂ ਵੀ ਜੇ ਕੋਈ ਅਚਾਨਕ ਐਸੀ ਕੋਈ ਦੁਰਘਟਨਾ ਹੁੰਦੀ ਹੈ ਤੇ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ 24 ਘੰਟੇ ਲੋਕਾਂ ਦੀ ਹਿਫਾਜ਼ਤ ਲਈ ਤਿਆਰ ਹੈ ਇਹਦੇ ਵਿੱਚ ਇੱਕ ਪ੍ਰਸ਼ੰਸਾ ਦਾ ਵਿਸ਼ੇ ਵੀ ਹੈ ਲੋਕਾਂ ਵਿੱਚ ਇੱਕ ਵੱਖਰੀ ਖੁਸ਼ੀ ਦੀ ਲਹਿਰ ਹੈ ਕਿਉਂਕਿ ਆ ਖੜੇ ਸੀ ਆਪਾਂ ਤੇ ਸਾਡੇ ਨਾਲ ਤੁਰਦੇ ਲੋਕ ਵੀ ਅੱਜ ਕਾਫੀ ਨਾਲ ਰੁਕੇ ਵੀ ਔਰ ਉਹ ਵੀ ਵਧਾਈ ਸਾਨੂੰ ਜਿਹੜੀ ਦੇ ਰਹੇ ਨੇ ਵੀ ਮਾਨਜੁਗ ਮੁੱਖ ਮੰਤਰੀ ਪੰਜਾਬ ਜੋ ਕੀ ਹੈ ਪੰਜਾਬ ਦੇ ਹਿੱਤਾਂ ਦੀ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਮੈਂ ਧੰਨਵਾਦ ਕਰਦਾ ਮੈਡਮ ਐਸਐਸਪੀ ਸਾਡੇ ਜਿਹੜੇ ਅਸ਼wini ਗੋਤਿਆਲ ਜੀ ਜਿਨ੍ਹਾਂ ਨੇ ਬਟਾਲੇ ਦੀ ਡਵੈਲਪਮੈਂਟ ਨੂੰ ਬਟਾਲਾ ਜ਼ਿਲ੍ਹੇ ਨੂੰ ਪੁਲਿਸ ਨੂੰ ਬਹੁਤ ਵਧੀਆ ਢੰਗ ਨਾਲ ਜਿਹੜਾ ਕੰਮ ਕਰਾ ਰਹੇ ਨੇ ਔਰ ਇਹਨਾਂ ਦੇ ਆਉਣ ਤੋਂ ਬਾਅਦ ਸਾਡੇ ਬਟਾਲੇ ਦੇ ਵਿੱਚ ਜਿਹੜੀ ਕ੍ਰਾਈਮ ਦੀ ਸਥਿਤੀ ਸੀ ਉਹ ਅੱਜ ਕ੍ਰਿਮੀਨਲ ਕੋਈ ਕਰਤੇ ਲੈਂਦਾ ਪਰ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਬਖਸ਼ਿਆ ਨਹੀਂ ਜਾਊਗਾ ਸੋ ਮੈਂ ਤੈਹਦਨੋਂ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਵੀ ਮਿਹਨਤ ਜਿਹੜੀ ਹੈ ਬਹੁਤ ਜ਼ਿਆਦਾ ਹੈ ਥੈਂਕ ਯੂ ਅਹ ਇਹ ਜੋ ਜਿਵੇਂ ਇਹਨਾਂ ਦਾ ਸੌਪ کہہ ਰਹੇ ਸੀ ਸੜਕ ਸੁਰੱਖਿਆ ਫੋਰਸ ਜੋ ਹੈ ਜੋ ਪਾਰਟਿਕੂਲਰਲੀ ਜੋ ਆਪਣੀ ਨੈਸ਼ਨਲ ਹਾਈਵੇਜ਼ ਹੈਗੇ ਔਰ ਨਾਲ ਹੀ ਜੋ ਮੇਨ ਰੋਡ ਸਟੇਟ ਰੋਡਸ ਹੈਗੇ ਉਹਨਾਂ ਨੂੰ ਕਵਰ ਕਰਨ ਵਾਸਤੇ ਹੈਗੀ ਇਹ ਇੱਕ ਐਮਰਜੈਂਸੀ ਰਿਸਪੌਂਸ ਦੇ ਤੌਰ ਤੇ ਕੰਮ ਕਰਦੇ ਆਂ ਔਰ ਹਰ 30 ਕਿਲੋਮੀਟਰ ਦੇ ਵਿੱਚ ਇੱਕ ਗੱਡੀ ਜੋ ਇੱਕ ਗੱਡੀ ਦਾ ਜੋ ਦਾਇਰਾ ਦਿੱਤੀ ਗਈ ਹੈਗੀ ਉਹ 30 ਕਿਲੋਮੀਟਰ ਦੀ ਦਿੱਤੀ ਹੈ। ਤਾਂ ਉਹਦੇ ਹਿਸਾਬ ਸੇ ਸਾਡੇ ਜੋ ਬਟਾਲਾ ਜ਼ਿਲ੍ਹਾ ਬਟਾਲਾ ਦੇ ਚਾਰ ਜੋ ਗੱਡੀਆਂ ਆ ऑलरेडी ਸੰਗੋਂ ਚੱਲ ਰਹੇ ਹੈਗੇ ਔਰ ਇਹਦੇ ਨਾਲ ਇੱਕ ਇੰਟਰਸੈਪਟਰ ਜੋ ਹੈਗਾ ਉਹ ਵੀ ਸਾਨੂੰ ਮਿਲ ਰਿਹਾ ਹੈਗੀ। ਜੋ ਅਬ ਐਸਐਸਫ ਦਾ ਮੇਨ ਕੰਮ ਹੈਗਾ ਇੱਕ ਤੋਂ ਉਹੀ ਕੰਜੈਸ਼ਨ ਵਗੈਰਾ ਹੁੰਦੀ ਆ ਰੋਡ ਦੇ ਵਿੱਚ ਜਿਵੇਂ ਹਾਈਵੇ ਹਾਈਵੇਸ ਤੇ ਹੁੰਦੇ ਆ ਉਹਨਾਂ ਦਾ ਖਿਆਲ ਰੱਖਣੀ ਹੈ ਕਿ ਕੋਈ ਕੰਜੈਸ਼ਨ ਨਾ ਹੋਵੇ ਉਹਨਾਂ ਨੂੰ ਇਮੀਡੀਏਟਲੀ ਖੁਲਵਾੜਾ ਔਰ ਦੂਜੀ ਮੋਸਟ ਇੰਪੋਰਟੈਂਟ ਜੋ ਹੈਗਾ ਕੋਈ ਵੀ ਐਕਸੀਡੈਂਟ ਵਿਕਟਿਮ ਜੋ ਰਹਿੰਦੇ ਨੇ ਉਹਨਾਂ ਨੂੰ ਉਹਨਾਂ ਦਾ ਫਰਸਟ ایڈ ਕਰਨਾ ਔਰ ਐਂਬੂਲੈਂਸ ਆਉਣ ਦੇ ਵਿੱਚ ਅਗਰ ਸਮਾਂ ਲੱਗਦੀ ਹੈ ਤੋ ਫਿਰ ਉਹਨਾਂ ਨੂੰ ਇਮੀਡੀਏਟਲੀ ਨੇੜੇ ਵਾਲੇ ਜੋ ਹਸਪਤਾਲ ਹੁੰਦੀ ਹੈ ਉੱਥੇ ਉਹਨਾਂ ਨੂੰ ਪਹੁੰਚਾਣਾ ਹੈਗਾ ਉਹਦੇ ਨਾਲ ਨਾਲ ਹੀ ਜੋ ਆਪਣੀ ਟ੍ਰਾਫਿਕ ਦੀ ਅਵੇਅਰਨੈਸ ਹੁੰਦੀ ਹੈ ਔਰ ਜੋ ਲੋਕਲ ਪੁਲਿਸ ਹੁੰਦੀ ਹੈ ਉਹਨਾਂ ਦੀ ਇਹਨਾਂ ਨੇ ਸਹਾਇਤਾ ਦੇਣੀ ਹੈਗੀ ਔਰ ਜੋ ਅਵੇਅਰਨੈਸ ਹੈ ਫਰਮੇ ਉਹ ਸਕੂਲ ਦੇ ਲੈਵਲ ਤੇ ਹੁੰਦੀ ਹੈ ਜਾਂ ਇੱਕ ਸੈਮੀਨਾਰ ਵਗੈਰਾ ਕਰਵਾ ਕੇ ਉਹਦੇ ਨਾਲ ਉਹਦਾ ਅਵੇਅਰਨੈਸ ਜੋ ਹੈਗਾ ਉਹ ਜਨਰੇਟ ਕਰਨੀ ਹੈਗੀ ਜੀ ਧੰਨਵਾਦ